ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਹਿਤਾਬ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਹੱਡਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਅੱਜ ਰੇਟ ਨਾ ਵੀਰ ਕੋ ਕਰਾਉਣੇ ਨਿੱਕੇ ਨਿੱਕੇ, ਬਿਲਕੁਲ ਜਾਇਜ਼ ਜਾਇਜ਼ ਰੇਟ ਕਰਾ ਦੇਣੇ ਆ। ਤੇ ਪਸ਼ੂ ਵੀਰ ਦੇ ਕੋਲ ਤਿੰਨ ਆ, ਬਾਕੀ ਕੋਈ 25 27 ਦੇ ਵਿੱਚ ਵਿੱਚ ਹੀ ਪਸ਼ੂ ਦਵਾ ਦੇਣੇ ਅੱਜ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਚਲੋ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਤੇ ਐਡਰੈਸ ਦੱਸੋ ਆਪਣਾ, ਨਾਮ।
ਨਾਮ ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ।
ਹਾਂਜੀ ਹਾਂਜੀ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਦੱਸ ਦਿਓ।
8427278296।
ਠੀਕ ਆ, ਤੇ ਕਿੰਨੇ ਫਿਰ ਅੱਜ ਪਸ਼ੂ?
ਤਿੰਨ ਜੇ ਭਾਜੀ।
ਠੀਕ ਆ, ਤਿੰਨ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਅੱਜ ਆਫਰਾਂ ਵਾਲੇ ਹੀ ਆ?
ਬਿਲਕੁਲ ਜਾਇਜ਼ ਜੀ।
ਹਾਂ, ਮੈਂ ਪਹਿਲੇ ਪਹਿਲੇ ਫੋਨ ਵਾਲਾ ਕੰਮ ਕਰ ਦਿਓ ਅੱਜ।
ਠੀਕ ਹੈ ਭਾਜੀ, ਠੀਕ ਹੈ ਜੀ।
ਹਾਂ, ਤੇ ਕਿਹੜੀ ਤੋਂ ਕਰੀਏ ਸਟਾਰਟ?
ਇੱਥੋਂ ਹੀ ਕਰ ਲਓ।
ਠੀਕ ਹੈ ਜੀ।
ਸੱਜਰ ਸੂਈ ਤੋਂ।
ਠੀਕ ਆ, ਤੇ ਇਹਦਾ ਬੱਚਾ ਮਗਰ ਤੇ ਕਿੰਨਾ ਦੁੱਧ ਜੇ?
ਇਹਦੇ ਕੋਲ ਦੁੱਧ ਭਾਜੀ 10 ਕਿਲੋ ਜੇ।
ਠੀਕ ਆ, ਤੇ ਬੱਚਾ ਕੀ ਆ ਗਿਆ ਜੇ ਮਗਰ?
ਇਹਦੇ ਮਗਰ ਵੱਛੀ ਜੇ।
ਠੀਕ ਹੈ ਜੀ। ਲਓ ਜੀ ਵੀਰ ਜੀ, ਵੱਛੀ ਦਾ ਕੋਈ ਅੰਦਾਜ਼ਾ ਲਾ ਲਿਓ ਆਪਣੇ ਹਿਸਾਬ ਕਿਤਾਬ ਨਾਲ ਹੀ, ਚਲੋ ਭਰਾ ਸਮਝ ਲੈਂਦੇ ਆ।
ਹਾਂਜੀ ਹਾਂਜੀ, 15 ਦਿਨ ਘਰ ਵਾਲੇ ਕਹਿੰਦੇ, ਕੋਈ ਵੱਧ ਲਾ ਲੇ, ਘੱਟ ਲਾ ਲੇ।
10 5, 10 5 ਵੱਧ ਲਾ ਲੇ, ਘੱਟ ਲਾ ਲੇ, ਕੋਈ ਗੱਲ ਨਹੀਂ, ਆਪਣੀ ਸਮਝ ਮੁਤਾਬਕ।
ਹਾਂਜੀ ਹਾਂਜੀ।
ਤੇ ਕਿੰਨਾ ਤਿਆਰ ਜੇ ਇਹਦੇ ਥੱਲੇ?
ਇਹਦੇ ਕੋਲ ਭਾਜੀ ਦੁੱਧ 11 ਕਿਲੋ, ਆਪਾਂ 10 ਕਹਿ ਕੇ ਦੇਣੀ ਮੰਨ ਲਓ।
ਠੀਕ ਆ, ਹਾਂ, ਚਲੋ।
ਜਿਸ ਤਰ੍ਹਾਂ ਹੁਣ ਉਪਰੇ ਥਾਂ ਆਣ ਕੇ ਵੱਧ ਘੱਟ ਜਾਂਦਾ ਡੰਗਰ।
ਹਾਂਜੀ ਹਾਂਜੀ ਹਾਂਜੀ, ਉਹ ਸੱਚਾਈ ਦੱਸਣੀ ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਵੀਰ ਜੀ, ਤੋਰੋ ਇਹਨੂੰ।
ਲਓ ਭਾਜੀ।
ਲਓ ਜੀ ਵੀਰ ਜੀ, ਜਰਸੀ ਆ ਗਈ ਆ। ਬਾਕੀ ਮੁੱਲ ਇਹਦਾ ਕਰਾਉਣਾ ਬਿਲਕੁਲ ਜਾਇਜ਼ ਆ। ਮੇਰੇ ਭਰਾ ਵੀਡੀਓ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਦੇ ਬਟਨ ਨੂੰ ਦਬਾ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਬਾਕੀ ਵੀਰ ਜੀ, ਲਓ ਜੀ, ਅਡਰ ਕੁਆਲਿਟੀ ਕਰੋ ਚੈੱਕ, ਜਿੰਨੀ ਉੱਤੇ ਓਨੀ ਥੱਲੇ ਆ ਹਿਸਾਬ ਨਾਲ। ਬਾਕੀ ਦੁੱਧ ਇਹੋ ਜਿਹੀਆਂ ਵੈੜਾਂ ਹੀ ਕੱਢਦੀਆਂ ਵੈਸੇ। ਲਓ ਜੀ, ਅਡਰ ਉਡਰ ਦੀ ਸਫਾਈ ਕਰੋ ਚੈੱਕ ਮੇਰੇ ਭਰਾ। ਚੰਗਾ ਥਣ ਲੱਗਾ ਜੇ ਵੈੜ ਨੂੰ। ਹਾਂਜੀ ਵੀਰ ਜੀ, ਜਾਇਜ਼ ਜਾਇਜ਼ ਕਰੀਏ, ਅੱਜ ਉੜਦੀਆਂ ਵਾਲੇ ਰੇਟ ਕਰਨੇ ਆਪਾਂ।
ਕਰ ਦੋ, ਕਰ ਦੋ ਭਾਜੀ, ਜਿਸ ਤਰ੍ਹਾਂ ਹੀ।
ਤੇ ਕਿੰਨੇ ਦੀ ਕਰੀਏ?
ਇਹ ਮੰਗਣ ਨੂੰ ਤਾਂ ਜੀ ਕਰਦਾ ਜਿਸ ਤਰ੍ਹਾਂ ਦੁੱਧ ਹੈ 32,000 ਹੀ ਮੰਗ ਲਈਏ।
ਨਹੀਂ, ਆਪਾਂ ਆਪਣੇ ਚੈਨਲ ਆ ਜਿਹੜੇ ਅਸੀਂ ਬਿਲਕੁਲ ਜਾਇਜ਼ ਪਾਉਂਦੇ ਆ।
ਠੀਕ ਹੈ।
ਮਤਲਬ 1000 ਲੈ ਲਓ, 2000 ਲੈ ਲਓ, ਹੱਦ।
ਠੀਕ ਹੈ ਭਾਜੀ।
ਠੀਕ ਹੈ ਨਾ, ਜੇ ਦੂਰ ਨੇੜੇ ਜਾਵੇ ਤੇ ਚਲੋ ਅਗਲੇ ਨੂੰ ਵੀ ਥੋੜਾ ਕੋਈ ਬਚਤ ਹੋ ਜੇ। ਤੇ ਜਾਇਜ਼ ਕਰ ਦੋ।
30,000 ਦੀ ਦੇ ਦਈਏ?
ਉਹ ਨਹੀਂ, 30 ਦੀ ਨਹੀਂ।
ਦੱਸੋ।
ਇੱਕ ਵਾਰੀ ਕਰੋ ਫਿਰ, ਆਪਾਂ ਤੇ ਕਰਾ ਦੇਣੀ, ਤੋਲ ਦੇਣੀ, ਆਪਾਂ ਨੂੰ ਪਤਾ ਰੋਜ਼ ਵੀਡੀਓ ਬਣਾਈਦੀ ਆ ਤੇ।
ਹੁਣ ਫਿਰ ਇੱਕੋ ਹੀ ਗੱਲ ਕਰਨ ਲੱਗਾ ਜੋ, 28,000 ਦੀ ਦੇ ਦੇਣੀ।
ਨਹੀਂ, 28 ਨਹੀਂ ਫਿਰ, ਚਲੋ ਇੱਕ ਆਪਣੇ ਵੱਲੋਂ ਆਫਰ, 1000 ਹੋਰ ਛੱਡ ਦਈਏ।
ਹੈਂ?
1000 ਹੋਰ ਛੱਡ ਦਈਏ।
ਚਲੋ ਠੀਕ ਹੈ ਭਾਜੀ, ਜਿਸ ਤਰ੍ਹਾਂ
ਲਓ ਜੀ, 27,000 ਦੀ ਸੂਈ ਸਵਾਈ ਜੇ।
ਪਰ ਭਾਜੀ, ਇਹੋ ਜਿਹੀ ਕੋਈ ਦਿੰਦਾ ਨਹੀਂ ਜੋ ਇਸ ਤਰ੍ਹਾਂ ਤਾਜੀ ਸੂਈ ਬਿਲਕੁਲ, ਕਿਉਂਕਿ ਲੋਕ 25-25 ਹਜ਼ਾਰ ਦੀਆਂ ਤੋਕੜਾਂ ਹੀ ਵੇਚੀ
ਉਹ ਨਹੀਂ, ਆਪਾਂ ਚੈਨਲ ਤੇ ਮਹਿੰਗੇ ਪਸ਼ੂ ਪਾਉਂਦੇ ਹੀ ਨਹੀਂ ਤੇ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਹਾਂਜੀ, ਦੂਜੀ
ਫਿਰ ਉਂਝ ਵੀ ਸੀਲ ਸਲਾਗ ਗਿਆ, ਵੱਛੀ ਮਗਰ ਬਹੁਤ ਵਧੀਆ।
ਦੂਜੀ ਵੱਡੀ ਵਹਿੜ ਆ ਗਈ ਜੀ ਅੱਗੇ।
ਵੱਡੀ ਵਹਿੜ, ਹਾਂਜੀ।
ਵੀਰ ਜੀ, ਇਹਦੀ ਕੀ ਡਿਟੇਲ ਜੇ?
ਇਹ ਨਾ ਭਾਜੀ 2 ਕੁ ਮਹੀਨੇ ਹੋਏ ਇਹਨੂੰ ਢਾਈ ਸੂਈ ਨੂੰ।
ਠੀਕ ਹੈ ਜੀ।
ਢਾਈ ਲਾ ਲੇ, ਘਰ ਵਾਲੇ ਤਾਂ ਦੋ ਕਹਿੰਦੇ ਸੀ।
ਹਾਂਜੀ ਹਾਂਜੀ।
ਦੁੱਧ ਇਹਨੇ ਚਵਾਇਆ ਜੋ ਸੱਜਰ ਨੇ ਕੋਈ 15-16 ਕਿਲੋ।
ਅੱਛਾ।
ਐਵੇਂ 20 ਕਿਲੋ ਕਹਿ ਦਈਏ, ਉਹਦਾ ਕੋਈ
ਨਹੀਂ ਨਹੀਂ, ਗੱਲਾਂ ਵਾਲਾ ਨਾ, ਦੁੱਧ ਅਸਲੀ ਹੋਵੇ ਨਾ, ਉਹਦਾ ਫਾਇਦਾ।
15-16 ਕਿਲੋ ਚਵਾਇਆ ਜੋ। ਘਰ ਵਾਲੇ ਆਂਦੇ ਆ ਵੀ ਮੰਨ ਲਓ ਇਹਦਾ ਮਰ ਗਿਆ ਬੱਚਾ, ਜਿਹੜੀ ਗੱਲ।
ਠੀਕ ਹੈ ਜੀ।
ਹੈ ਤੇ ਵੀਰ ਚਲ ਗਿਆ ਬਾਹਰ।
ਠੀਕ ਆ।
ਤੇ ਉਹਨਾਂ ਕੋਲ ਦੋ ਹੀ, ਉਹਨਾਂ ਇੱਕ ਰੱਖ ਲਈ ਤੇ ਇੱਕ ਵੇਚਤੀ ਉਹ।
ਠੀਕ ਹੈ ਜੀ।
ਤੇ ਹੁਣ ਇਹਦੇ ਕੋਲ ਇਸ ਟਾਈਮ ਦੁੱਧ 8 ਕਿਲੋ ਉਹਨਾਂ ਦੇ ਘਰ ਚੋਇਆ ਸੀ, ਸਾਡੇ ਕੋਲ 9 ਲੀਟਰ ਜੇ।
ਠੀਕ ਹੈ।
ਵਿਖਾਵੇ ਵਾਲਾ।
ਠੀਕ ਹੈ।
ਪਰ ਇਹ ਵੀ ਦੁੱਧ 7 ਕਿਲੋ ਕਰਕੇ ਦਾਂਗੇ ਆਪਾਂ।
ਅੱਜ ਨਹੀਂ, ਸਹੀ ਗੱਲ ਹੈ, ਜਿੰਨਾ ਆਪਾਂ
ਬਿਲਕੁਲ ਐ ਲੀਟਰ ਵਾਲਾ, ਦੋ ਡੰਗ ਚੋ ਲੇ, ਤਿੰਨ ਚੋ ਲੇ।
ਠੀਕ ਹੈ ਜੀ।
ਤਸੱਲੀ ਕਰਕੇ। ਹਾਂਜੀ। ਵੇਖੋ ਗਾਂ ਬੜੀ ਵੱਡੀ ਆ।
ਹਾਂਜੀ, ਹਾਂਜੀ, ਵੱਡੀ ਗਾਂ।
ਮੁੱਲ ਇਹਦਾ ਦੱਸੋ ਕੀ ਕਰੀਏ ਹੁਣ?
ਆਪਾਂ ਤੋਰੋ ਪਹਿਲਾਂ ਇਹਨੂੰ, ਇੱਕ ਵਾਰੀ ਵਿਖਾਈਏ ਨਾ ਭਰਾਵਾਂ ਨੂੰ ਚੰਗੀ ਤਰ੍ਹਾਂ।
ਠੀਕ ਹੈ, ਠੀਕ ਹੈ।
ਕੀ ਚੀਜ਼ ਹੈ ਇਹ?
ਹਾਂ, ਹਾਂ।
ਲਓ ਜੀ, ਅਡਰ ਉਡਰ ਦੀਆਂ ਸਫਾਈਆਂ ਕਰੋ ਚੈੱਕ, ਵੈੜ ਚੰਗੀ ਵੈਸੇ ਜਿੰਨੀ ਵੀ ਹੈਗੀ ਹੈ।
ਚਾਰੂ ਬੜੀ ਜ਼ਿਆਦੀ ਭਾਜੀ, ਵੇਖੋ ਤੂੜੀ ਵੜ ਵੜ ਖਾਈ ਜਾਂਦੀ, ਬਾਹਰ ਨਹੀਂ ਤੁਰਦੀ।
ਹਾਂਜੀ, ਹਾਂਜੀ। ਬਾਕੀ ਚਲੋ ਪ੍ਰਿੰਟ ਪ੍ਰੁੰਟ ਚੰਗਾ ਆ ਗਿਆ ਵੈੜ ਤੇ। ਲਓ ਜੀ ਵੀਰ ਜੀ, ਅਡਰ ਉਡਰ ਕਰੋ ਚੈੱਕ ਇਹਦਾ। ਬਾਕੀ ਚਲੋ ਚੰਗੀ ਆ ਜਿੰਨੀ ਵੀ ਹੈਗੀ ਆ। ਰਾਜੀ ਰੂਜੀ ਚੰਗੀ ਹਿਸਾਬ ਨਾਲ ਜੰਮੀ ਪਲੀ ਆ। ਚਲੋ ਸਾਰਾ ਸਿਆਲ ਦੁੱਧ ਦਊਗੀ ਤੇ ਜੇ ਸਿਆਲ ਚ ਗਾਂ ਬਣ ਗਈ ਮੰਨ ਲਓ, ਤੇ ਫਿਰ ਰਕਮ ਦੀ ਆ ਹਿਸਾਬ ਨਾਲ।
ਸੂਆ ਪੁੱਛ ਲੈ।
ਹਾਂਜੀ। ਸੂਆ ਭਾਜੀ ਕਿੰਨਵਾਂ ਜੇ ਇਹਦਾ?
ਇਹਦਾ ਭਾਜੀ ਸੂਆ ਦੂਜਾ ਜੇ।
ਠੀਕ ਆ, ਦੂਜਾ ਸੂਆ ਆ।
ਇਹ ਵੀ ਭਾਵੇਂ ਕੋਈ ਭੈਣ ਭਰਾ ਤੀਜਾ ਲਾ ਲੇ।
ਤੀਜਾ ਮੰਨ ਲੈ, ਕੋਈ ਆਪਣੀ ਸਮਝ ਮੁਤਾਬਕ ਮੰਨ ਲੈ।
ਆਪਾਂ ਕਿਹੜੇ ਮੰਨ ਲਓ ਵੀ ਉੱਥੇ ਨਾੜੂ ਸੇਕਿਆ। ਆਹ ਵੇਖੋ ਛਿੱਗੀ ਜੋ ਮੂੰਹ।
ਠੀਕ ਹੈ ਜੀ, ਲਓ।
ਅਜੇ ਛਿੱਗੀ ਜੇ। ਆਹ ਵੇਖ ਲਓ ਤੁਹਾਡੇ ਸਾਹਮਣੇ ਜੇ, ਹੈਂ।
ਹਾਂਜੀ, ਹਾਂਜੀ, ਹਾਂਜੀ।
ਛਿੱਗੀ ਆ ਮੂੰਹ।
ਠੀਕ ਆ, ਦੰਦਾਂ 'ਚ।
ਇਹ ਵੀ ਸਾਂਭ ਘੱਟ ਆ ਲਈ ਵੀਰ ਨੇ, ਬੜੀ ਵੈੜ ਟੌਪ ਦੀ ਲਈ, ਕੰਮ ਕਰਦਾ।
ਕਿੰਨੇ ਦੀ ਕਰ ਦਈਏ ਵੀ ਜਾਇਜ਼ ਜਾਇਜ਼?
ਹਾਂਜੀ।
ਕਿੰਨੇ ਦੀ ਕਰੀਏ?
ਮੈਂ ਤਾਂ ਨਾ 25,000 ਦੀ ਦੇ ਦਈਏ।
ਨਹੀਂ, ਕਰ ਦੋ, ਮੈਂ ਤੇ ਨਾ ਮਾਰ ਦੇਣਾ, ਆਫਰਾਂ ਚ ਕਰੀਏ, ਅੱਜ ਦੇ ਕੇ ਨਵੀਆਂ ਲਿਆਈਏ, ਕੁਛ ਨਹੀਂ ਹੁੰਦਾ।
ਇੱਕੋ ਕੰਮ ਕਰ ਦਈਏ।
ਹਾਂ।
20,000 ਦੀ ਦੇ ਜਾਓ।
ਵੇਖ ਲਓ ਜੇ ਹੁੰਦਾ ਜੇ ਤੇ।
ਹੋਰ ਕਰ ਦੋ 2000।
ਠੀਕ ਆ।
ਹੈਂ?
ਚਲੋ।
ਕਰਾ ਲਓ, ਹੋਰ ਕਰਾਉਣਾ ਜੇ।
ਕਰ ਦੋ ਫਿਰ, ਹਾਂ ਨਾ ਕਰ ਦੋ 100 ਛੋੜ ਵਾਲਾ।
100 ਛੋੜ ਵਾਲਾ।
ਹਾਂਜੀ।
ਇਹ ਭਰਾ ਲੋਕ ਮੁੜ ਕੇ ਤੰਗ ਬੜਾ ਜਾ 16,000 ਦੀ ਵੈੜ ਦੇ ਦਿੱਤੀ ਡਾਕਟਰ, ਤੂੰ ਪਹਿਲੀ ਵਾਰੀ ਵੀਡੀਓ ਬਣਾਉਣ ਆਇਆ ਆਪਣੇ ਘਰ।
ਨਹੀਂ ਕਰਦੇ, ਉਹ ਪਤਾ ਆਪਣੇ। ਠੀਕ ਹੈ, ਚਲੋ
ਇਹ ਵੀ ਤੇਰੀ ਇੱਜ਼ਤ ਕੀਤੀ ਆਪਾਂ। ਤੇਰੇ ਗਾਹਕ ਵੀ ਯਾਦ ਕਰਨਗੇ।
ਨਹੀਂ ਵੀਰ, ਆਪਾਂ
ਐਡੀ ਵੱਡੀ ਕੋਈ ਵੈੜ ਦਿੰਦਾ ਨਹੀਂ ਉਹਨੂੰ 16,000 ਦੀ।
ਹਾਂਜੀ, ਹਾਂਜੀ, ਹਾਂਜੀ।
ਜਿਸ ਤਰ੍ਹਾਂ ਆਪਾਂ ਦੇਤੀ ਨਹੀਂ ਮੰਨ ਲਾ।
ਠੀਕ ਹੈ, ਠੀਕ ਹੈ ਜੀ।
ਹਾਂ।
ਬਾਕੀ ਹੈ ਦੰਦਾਂ 'ਚ ਕੋਈ ਭਰਾ, ਸਮਝ ਮੁਤਾਬਕ ਚਲੋ ਭਰਾ ਨੇ ਕਿਸੇ ਨੇ ਕਰ ਲੈਣੀ ਹੈ।
ਬਿਲਕੁਲ ਦੰਦਾਂ 'ਚ ਵੈੜ ਹਾਂਜੀ, ਆਹ ਹੁਣ ਵੇਖ ਲਓ।
ਹਾਂਜੀ, ਇਹ ਕੀ ਡਿਟੇਲ ਜੇ ਇਹਦੀ?
ਇਹਦਾ ਦੂਜਾ ਸੂਆ ਜੋ।
ਠੀਕ ਹੈ ਜੀ।
ਤੇ ਆਹ ਇਹਦਾ ਬੱਚਾ ਜੇ ਮਗਰ, ਥੋੜਾ ਜਿਹਾ ਉੱਚਾ ਜੋ, ਕੋਈ 20 ਦਾ ਲਾ ਲੇ, ਕੋਈ ਮਹੀਨੇ ਦਾ।
ਆਪਣੀ ਸਮਝ।
ਆਪਣੀ ਸਮਝ ਕਰੇ, ਕਿਉਂਕਿ ਅਸੀਂ ਤੇ ਕੋਈ 20-25 ਦਿਨਾਂ ਦਾ ਸਮਝ ਕੇ
ਜਿਹੜੀ ਗਾਵਾਂ ਹੁੰਦੀਆਂ ਨਾ, ਗਾਵਾਂ ਦਾ ਸੂਆ ਤੇ ਪੁੱਗਦਾ ਹੀ ਨਹੀਂ ਹਿਸਾਬ ਨਾਲ ਜੇ ਬੰਦਾ ਸੇਵਾ ਕਰੇ ਤੇ।
ਕਰੇ।
ਹਾਂਜੀ, ਹਾਂਜੀ। ਹਾਂਜੀ। ਤੇ ਹੁਣ ਕਿੰਨਾ ਜੇ ਤਿਆਰ ਹੈ ਥੱਲੇ?
ਇਹ ਕੋਲ ਭਾਜੀ 11 ਲੀਟਰ ਦੁੱਧ ਤਿਆਰ ਜੇ।
ਠੀਕ ਹੈ ਜੀ।
10 ਲੀਟਰ ਠੰਡਾ ਕਰਕੇ ਚੋ ਕੇ ਦਾਂਗੇ।
ਹਾਂਜੀ, ਹਾਂਜੀ, ਚਲੋ।
ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਹੈ।
ਹਾਂਜੀ, ਬੋਦੀ ਵਾਲੀ ਵੈੜ ਆ।
ਬੋਦੀ ਵਾਲੀ ਵੈੜ ਆ।
ਇਹ ਤੋਰੋ ਵੀਰ ਜੀ ਇਹਨੂੰ ਵੀ।
ਤੋਰ ਦੇਣੇ, ਤੋਰ ਦੇਣੇ।
ਵੈੜਾਂ ਤਕਰੀਬਨ ਹੀ ਵੀਰ ਕੋਲ ਅੱਜ ਨਾ ਚੰਗੀਆਂ ਆ।
ਹਾਂਜੀ।
ਸਾਹਮਣੇ ਕੋਈ ਸੂਇਆਂ ਚ ਦੀਆਂ ਚੰਗੀਆਂ ਵੈੜਾਂ ਜੇ। ਲਓ ਜੀ ਵੀਰ ਜੀ, ਕਰੋ ਚੈੱਕ ਅਡਰ ਉਡਰ ਦੀਆਂ ਸਫਾਈਆਂ। ਥਣ ਥੁਣ ਬਹੁਤ ਕਮਾਲ ਦਾ ਲੱਗਾ ਵੈੜ ਨੂੰ।
ਬਹੁਤ ਜ਼ਿਆਦਾ।
ਬਾਕੀ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਪਸ਼ੂ ਆਪਾਂ ਜਾਇਜ਼ ਰੇਟ ਤੇ ਪਾਉਂਦੇ ਆ ਆਪਣੇ ਚੈਨਲ ਤੇ। ਇਹ ਕਰਕੇ ਸਭ ਤੋਂ ਪਹਿਲਾਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਲਓ ਜੀ, ਅਡਰ ਉਡਰ ਦੀਆਂ ਸਫਾਈਆਂ ਫੇਰ, ਥਣ ਵੇਖੋ ਬਹੁਤ ਕਮਾਲ ਦਾ ਲੱਗਾ ਜੀ।
ਹਾਂਜੀ ਵੀਰ ਜੀ, ਇਹ ਫਿਰ ਕਿੰਨੇ ਦੀ ਕਰ ਦਈਏ?
ਦੱਸੋ, ਦੱਸੋ ਤੁਸੀਂ। ਇਹ ਅੱਜ ਤੁਹਾਡੇ ਕੋਲ ਨਾ ਕਰਾ ਦਈਏ, ਤੁਸੀਂ ਬਾਹਰ ਵਹਿੰਦੇ ਰਹਿੰਦੇ ਜੇ।
ਨਹੀਂ, ਆਪਾਂ ਫਿਰ ਜੇ ਸਾਡੇ ਕੋਲ ਕਰਾ ਨਹੀਂ, ਅਸੀਂ ਤੇ ਬਾਅਦ 'ਚ ਕਈ ਭਰਾ ਬਾ ਗੁੱਸਾ ਕਰਦੇ ਵੀ ਤੁਸੀਂ ਬਹੁਤਾ ਡਾਊਨ ਕਰਾਉਂਦੇ ਜੇ।
ਅੱਛਾ ਜੀ।
ਇਸ ਕਰਕੇ ਪਹਿਲਾਂ ਕਰੋ, ਫਿਰ ਅਸੀਂ ਤੇ ਕਰ ਤੋਲ ਦੇਣੀ ਫਿਰ।
32,000 ਦੀ ਦੇ ਦਈਏ।
ਉਹ ਨਹੀਂ, 32।
ਦੁੱਧ ਬੜਾ ਹੈ, ਦੁੱਧ ਦੇ ਹਿਸਾਬ ਨਾਲ ਤੇ 32 ਵੀ ਥੋੜਾ ਜੇ ਜਿੰਨਾ।
ਪਰ ਨਾ ਅਸੀਂ ਲਾਉਂਦੇ ਆਫਰਾਂ ਵਾਲੇ ਰੇਟ।
ਠੀਕ ਹੈ ਭਾਜੀ।
ਤੇ ਤੁਸੀਂ ਆਫਰ 'ਚ ਲਿਆਓ ਇਹਨੂੰ ਵੀ।
ਆਫਰ ਚ ਲਈਏ?
ਹਾਂਜੀ।
ਅੱਛਾ।
ਤੀਹੋਂ ਕਿੰਨੀ ਅੰਦਰ ਲਿਆਉਣੀ ਜੀ, ਆਪਣਾ ਹਿਸਾਬ ਨਾਲ ਲੈ ਆਓ, ਬੱਤੀ ਬੁੱਤੀ ਛੱਡੋ ਤੁਸੀਂ।
ਹਜ਼ਾਰ ਇੱਕ ਛੱਡ ਦਈਏ ਤੀਓਂ, 29 ਦੀ ਦੇ ਦਈਏ।
ਨਹੀਂ, ਕਰ ਦਈਏ ਮੈਂ ਤੇ ਨਾ।
ਹੈਂ?
ਕਰ ਦਈਏ ਮੈਂ ਤੇ ਨਾ ਮਾਨਤਾਨ। ਕੋਈ ਅਗਲਾ ਭਰਾ ਜੇ ਕੋਈ ਕਾਰੋਬਾਰੀ ਵੀ ਲੈ ਜੇ ਤੇ ਚੱਲ 2000 ਬਚਾ ਲੇ।
ਆਪੇ ਆਪੇ ਹੀ ਕਰ ਦੋ। ਹੈਂ?
ਤੇ ਕਰ ਦਈਏ ਮਾਨਤਾਨ।
ਠੀਕ ਹੈ ਭਾਜੀ, 27,000 ਦੀ ਵੈੜ ਦੇ ਦਿੱਤੀ ਜੇ।
ਠੀਕ, ਲਓ 27 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹੈਂ? ਭਾਵੇਂ ਕਾਲੀ ਉਹ ਪਹਿਲਾਂ ਲੈ ਜੇ, ਭਾਵੇਂ ਆਹ ਦੂਜੇ ਸੂਏ ਵਾਲੀ ਲੈ ਜੇ, ਜਿਸ ਤਰ੍ਹਾਂ ਮਰਜ਼ੀ ਲੈ ਜੇ, ਹੈ ਕਿ ਨਹੀਂ?
ਹਾਂਜੀ ਹਾਂਜੀ, ਚਲੋ ਠੀਕ। ਹਾਂ ਵੀ ਹਾਂਜੀ, ਬਾਕੀ ਚਲੋ ਭਰਾ ਕੋਈ ਆਪਣੀ ਤਸੱਲੀ ਕਰ ਲੇ ਚੋ ਚਵਾ ਕੇ ਜਿੱਦਾਂ ਵੀ ਆ।
ਬਸ ਬਸ, ਚੋ ਚਵਾ ਕੇ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਮਿਹਰਬਾਨੀ, ਧੰਨਵਾਦ ਜੀ।
ਹਾਂਜੀ ਹਾਂਜੀ।